pakistan ਤੇ ਕੀਤੀ ਏਅਰ ਸਟ੍ਰਾਈਕ ਤੋਂ ਬਾਅਦ ਵੈਸੇ ਵੀ ਦੋਵਾਂ ਦੇਸ਼ਾਂ ਵਿਚਾਲੇ ਮਾਹੌਲ ਬੜਾ ਤਣਾਅਪੂਰਨ ਹੈ ਤੇ ਸਰਹੱਦਾਂ ਤੇ ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਐਤਵਾਰ ਨੂੰ ਅਜਨਾਲਾ ਅਧੀਨ ਆਉਂਦੀ ਬੀਐਸਐਫ ਦੀ ਤਿਹੱਤਰਵੀਂ ਬਟਾਲੀਅਨ ਦੀ ਬੀਓਪੀ ਧਰਮ ਪ੍ਰਕਾਸ਼ ਤੇ ਸਵੇਰੇ ਕਰੀਬ ਸਾਢੇ ਨੌ ਵਜੇ ਜਵਾਨਾਂ ਨੂੰ pakistan ਵੱਲੋਂ ਹਵਾ 'ਚ ਸ਼ੱਕੀ ਡਰੋਨ ਵਰਗੀ ਚੀਜ਼ ਆਉਂਦੀ ਵਿਖਾਈ ਦਿੱਤੀ, ਜਿਸ ਤੋਂ ਬਾਅਦ ਪਹਿਲਾਂ ਤਾਂ ਸਨਸਨੀ ਫੈਲ ਗਈ, ਪਰ ਜਿਵੇਂ ਹੀ ਉਹ ਚੀਜ਼ ਭਾਰਤ ਦੀ ਸਰਹੱਦ 'ਚ ਆਈ ਤਾਂ ਜਵਾਨਾਂ ਨੇ ਗੋਲੀ ਮਾਰ ਕੇ ਉਸ ਨੂੰ ਹੇਠਾਂ ਸੁੱਟਿਆ। ਪਰ ਜਦੋਂ ਜਵਾਨਾਂ ਨੇ ਨੇੜੇ ਜਾ ਕੇ ਵੇਖਿਆ ਤਾਂ ਉਹ ਭਾਲੂ ਦੀ ਸ਼ਕਲ ਵਾਲਾ ਗੁਬਾਰਾ ਸੀ। ਉੱਥੇ ਹੀ ਤਿਹੱਤਰਵੀਂ ਬਟਾਲੀਅਨ ਕੰਪਨੀ ਦੇ ਕਮਾਂਡਰ ਰਾਣਾ ਬ੍ਰਜੇਸ਼ ਨੇ ਦੱਸਿਆ ਕਿ ਗਿਆਰਾਂ ਫਰਵਰੀ ਨੂੰ ਵੀ ਇਸੇ ਤਰ੍ਹਾਂ ਦੀ ਚੀਜ਼ ਵਿਖਾਈ ਦਿੱਤੀ ਸੀ, ਉਸ ਨੂੰ ਵੀ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਦੂਰ ਹੋਣ ਦੀ ਵਜ੍ਹਾ ਨਾਲ ਵਾਪਸ ਚਲੀ ਗਈ ਸੀ ਤੇ ਐਤਵਾਰ ਨੂੰ ਫਿਰ ਉਸੇ ਦਿਸ਼ਾ ਤੋਂ ਕੋਈ ਚੀਜ਼ ਆਉਂਦੀ ਵਿਖਾਈ ਦਿੱਤੀ ਤਾਂ ਉਹਨਾਂ ਗੋਲੀ ਮਾਰ ਕੇ ਉਸ ਨੂੰ ਥੱਲੇ ਸੁੱਟ ਲਿਆ, ਪਰ ਗੁਬਾਰੇ 'ਚੋਂ ਕੋਈ ਵੀ ਸ਼ੱਕੀ ਚੀਜ਼ ਨਹੀਂ ਮਿਲੀ ਹੈ। ਪਰ ਬੀਐਸਐਫ ਅਧਿਕਾਰੀ ਤੇ ਖੁਫੀਆ ਏਜੰਸੀਆਂ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।